ਬਿਲਕੁਲ ਵਿਸ਼ਵਾਸ ਕਰਦੇ, ਉਹਨਾਂ ਦਾ ਵੋਟ ਪਾਣਾ ਹੀ ਨਹੀਂ ਚਾਹੀਦਾ, ਬਿਲਕੁਲ ਨਹੀਂ ਪਾਣਾ ਚਾਹੀਦਾ। ਅੱਜ ਕਿਸੇ ਦੇ, ਕੱਲ ਕਿਸੇ ਦੇ, ਇਦਾਂ ਸਰਕਾਰਾਂ ਨਹੀਂ ਚੱਲਦੀਆਂ। ਲੋਕਾਂ ਦਾ ਵਿਸ਼ਵਾਸਘਾਤ ਹੁੰਦਾ।
100% ਦਿਖਦਾ ਪਿਆ ਹਰੇਕ ਨੂੰ ਕਿ ਪਾਰਟੀ ਉਹ ਬਦਲ ਬਦਲਦੇ ਫਿਰ ਜਾ ਕੇ, ਪਾਰਟੀ ਉਹ ਬਦਲਦੇ ਫਿਰ ਜਾ ਕੇ। ਹੁਣ ਪਹਿਲੇ ਰਿੰਕੂ ਸੀ ਇੱਥੇ ਦਾ, ਉਹ BJP 'ਚ ਕਿਉਂ ਚਲਾ ਗਿਆ?
ਪਰ ਮੋਦੀ ਮੈਨੂੰ ਇੱਕ ਗੱਲ ਦੱਸ ਦੇਵੇ, ਇਹ ਜਦੋਂ 5 ਸਾਲਾਂ ਚ ਆਇਆ ਸੀ ਜੀ, ਮੈਨੂੰ ਚਾਰ ਕੰਮ ਗਿਣਾ ਕੇ ਦਿਖਾ ਦੇ ਕਿ ਕਿਹੜੇ ਕਿਹੜੇ ਮੈਂ ਚੰਗੇ ਕੀਤੇ ਵੇ।
ਜੀ। ਇੱਥੇ ਬਜ਼ੁਰਗ ਬੈਠੇ ਨੇ, ਗੱਲਾਂ ਬਾਤਾਂ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਜਨਾਬ।
ਪਾਪਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਹਾਲ ਚਾਲ ਜਨਾਬ।
ਇਲੈਕਸ਼ਨ ਆ ਰਹੇ ਦੁਬਾਰਾ, ਕਿਹਦੀ ਸਰਕਾਰ ਬਣੇਗੀ?
ਸਰਕਾਰ ਸਾਡੇ ਲਿਹਾਜ਼ ਨਾਲ ਤੇ ਜਿਹੜੀ ਉੱਪਰ ਸਰਕਾਰ ਉਹ ਹੀ ਥੱਲੇ ਚਾਹੀਦੀ, ਵਿਕਾਸ ਤਾਂ ਹੀ ਹੋਣਾ।
ਮੋਦੀ?
ਮੋਦੀ ਵਾਲੀ ਸਰਕਾਰ ਚਾਹੀਦੀ।
ਕਿਉਂ?
ਕਿਉਂਕਿ ਜੇ ਉੱਪਰ ਸਰਕਾਰ ਹੋ ਰਹੇ, ਥੱਲੇ ਹੋ ਰਹੇ, ਕਦੀ ਫਾਇਦਾ ਨਹੀਂ ਹੋ ਸਕਦਾ ਲੋਕਾਂ ਨੂੰ। ਫਾਇਦਾ ਤਾਂ ਹੀ ਜੇ ਉੱਪਰ ਸਰਕਾਰ ਹੋਵੇ, ਥੱਲੇ ਵੀ ਹੋਵੇ, ਜਿਹਦਾ ਪੈਸਾ ਹੋਵੇ, ਡਿਵੈਲਪਮੈਂਟ ਹੋਵੇ। ਨਾਲੇ ਸਰਕਾਰ ਸਾਨੂੰ ਜਿਹੜੀ ਮਰਜ਼ੀ ਹੋਵੇ, ਡਿਵੈਲਪਮੈਂਟ ਚਾਹੀਦੀ ਹੈ। ਭਾਵੇਂ ਸਾਡੇ ਨੂੰ ਆਪ ਆਵੇ, ਭਾਵੇਂ ਸਾਡੇ ਨੂੰ ਕਾਂਗਰਸ ਆਵੇ, ਸਾਨੂੰ BJP ਆਵੇ, ਮਗਰ ਸਾਨੂੰ ਵਿਕਾਸ ਚਾਹੀਦਾ।
ਪੰਜਾਬ 'ਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਵਿਕਾਸ ਹੋਇਆ ਪੰਜਾਬ ਦੇ ਵਿੱਚ, ਬਦਲਾਅ ਲੈ ਕੇ ਆਏ ਕਹਿੰਦੇ?
ਥੋੜਾ ਬਹੁਤਾ ਬਦਲਾਅ ਤਾਂ ਹੋਇਆ, ਜੋ ਉਹਦੀਆਂ ਨੀਤੀਆਂ, ਬਹੁਤ ਠੀਕ ਕੰਮ ਕੀਤਾ ਉਹਨੇ ਜੀ, ਬਹੁਤ ਵਧੀਆ ਕੰਮ ਹੋਇਆ। ਨੌਕਰੀਆਂ ਵੀ ਦਿੱਤੀਆਂ ਨੇ, ਵਿਕਾਸ ਦੇ ਕੰਮ ਕੀਤੇ ਨੇ, ਹੋਰ ਵਧੀਆ ਕੰਮ ਕੀਤੇ ਉਸ ਬੰਦੇ ਨੇ, ਪੰਚਾਇਤਾਂ ਕੋਲ ਜ਼ਮੀਨਾਂ ਛੁਡਾਈਆਂ ਨੇ।
ਪਾਰਟੀ ਦੇ ਜਿਹੜੇ ਐਮਪੀ ਵਿਧਾਇਕ ਆ, ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀਆਂ ਵਿੱਚ ਚੱਲ ਜਾਂਦੇ ਆ, ਕਿਵੇਂ ਦੇਖਦੇ ਹੋ ਸਾਰਾ, ਕਿ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰਦੇ ਹੋ?
ਬਿਲਕੁਲ ਵਿਸ਼ਵਾਸ ਕਰਦੇ, ਉਹਨਾਂ ਦਾ ਵੋਟ ਪਾਣਾ ਹੀ ਨਹੀਂ ਚਾਹੀਦਾ, ਬਿਲਕੁਲ ਨਹੀਂ ਪਾਣਾ ਚਾਹੀਦਾ। ਅੱਜ ਕਿਸੇ ਦੇ, ਕੱਲ ਕਿਸੇ ਦੇ, ਇਦਾਂ ਸਰਕਾਰਾਂ ਨਹੀਂ ਚੱਲਦੀਆਂ। ਲੋਕਾਂ ਦਾ ਵਿਸ਼ਵਾਸਘਾਤ ਹੁੰਦਾ।
ਜਾਂ ਕਾਂਗਰਸ 'ਚ ਵੜ ਜਾਵਾਂਗੇ ਜਾਂ BJP ਜਾ ਵੜਾਂਗੇ।
ਇਹ ਬਹੁਤ ਮਾੜੀ ਗੱਲ ਹੈ ਇਹਨਾਂ ਲਈ।
ਪਾਪਾ ਜੀ ਦੇ ਨਾਲ ਗੱਲਬਾਤ ਕਰਦੇ ਆ। ਪਾਪਾ ਜੀ, ਕਿਵੇਂ ਦੇਖਦੇ ਹੋ, ਕਿਵੇਂ ਕਿਹੜੀ ਸਰਕਾਰ ਬਣਨੀ ਚਾਹੀਦੀ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਭਾਈ ਸਾਹਿਬ ਨੇ, ਜਿਹੜੀ ਸੈਂਟਰ ਉਹੀ ਸਟੇਟ 'ਚ ਹੋਵੇ ਬਾਕੀ ਜਿਹੜੇ ਆਮ ਆਦਮੀ ਪਾਰਟੀ ਜਿਹੜੇ ਜਾਂਦੇ ਨੇ, ਇਹ BJP Congress ਜਾਣ ਵਾਸਤੇ ਪੋਲੀ ਦਾ ਇਸਤੇਮਾਲ ਕਰਦੇ ਹੈ।
ਜੀ। ਕੀ ਤੁਹਾਨੂੰ ਲੱਗ ਰਿਹਾ ਕਿ ਇਹ ਜਿਹੜੇ ਐਮਪੀ ਆਪ ਬਣ ਕੇ, ਜਿਹੜੇ ਵਿਧਾਇਕ ਬਣ ਕੇ ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰਦੇ ਇਹ?
ਤੇ 100% ਦਿਖਦਾ ਪਿਆ ਹਰੇਕ ਨੂੰ ਕਿ ਪਾਰਟੀ ਉਹ ਬਦਲ ਬਦਲਦੇ ਫਿਰ ਜਾ ਕੇ, ਪਾਰਟੀ ਉਹ ਬਦਲਦੇ ਫਿਰ ਜਾ ਕੇ। ਹੁਣ ਪਹਿਲੇ ਰਿੰਕੂ ਸੀ ਇੱਥੇ ਦਾ, ਉਹ BJP 'ਚ ਕਿਉਂ ਚਲਾ ਗਿਆ?
ਆਉਣ ਵਾਲੇ ਟਾਈਮ 'ਚ ਜਵਾਬ ਦਊਗੀ ਜਨਤਾ ਇਹਨਾਂ ਨੂੰ?
ਬਿਲਕੁਲ ਮਿਲੇਗੀ। ਮੈਂ ਹੁਣੇ ਹੀ ਆਉਣ ਵਾਲੇ 2 ਮਹੀਨੇ ਰਹਿ ਗਏ ਆ, 2 ਮਹੀਨੇ ਤੁਹਾਨੂੰ ਸਭ ਕੁਝ ਪਤਾ ਲੱਗ ਜਾਣਾ।
ਪਾਪਾ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਸਰਕਾਰ ਆ ਸਕਦੀ ਹੈ ਇਸ ਵਾਰ?
ਸਰਕਾਰ ਵੇਖੋ ਜੀ, ਹਾਲੀ ਤੇ ਕੋਈ ਵੀ ਨਹੀਂ ਪਤਾ ਲੱਗਣ ਡਿਆ ਵੀ ਕਿਹਦੀ ਸਰਕਾਰ ਆਉਣੀ ਹੈ ਤੇ ਕਿਹਦੀ ਨਹੀਂ, ਕਿਉਂਕਿ ਦੁਨੀਆ ਮਤਲਬ ਥੋੜਾ ਥੋੜਾ ਬਦਲੀ ਆ ਅੱਗੇ ਨਾਲੋਂ। ਹਾਂ।
ਕਰਦੇ ਕਰਦੇ ਆ, ਗੋਲੇ ਭਾਈ ਜੀ ਕਰਦੇ ਆ।
ਹਾਲੇ ਕੋਈ ਨਹੀਂ ਪਤਾ ਲੱਗ ਰਿਹਾ ਕਿਹਦੀ ਸਰਕਾਰ।
ਤੇ ਹੋਰ ਵੀ ਗੱਲਬਾਤ ਕਰਦੇ ਆ, ਸਾਰੀ ਜਨਤਾ ਬੈਠੀ ਆ ਸਾਰੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਭਾਜੀ, ਕਿਹੜੀ ਸਰਕਾਰ ਬਣੂਗੀ?
ਇਹਨਾਂ ਦੀ ਗੱਲ ਕਰੋ ਭਾਈ ਇਹਨਾਂ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ, ਹਾਂਜੀ, ਦੱਸੋ ਭਾਜੀ।
ਅੰਕਲ ਜੀ, ਇਲੈਕਸ਼ਨ ਆ ਰਹੇ ਆ ਪੰਜਾਬ ਦੇ ਵਿੱਚ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਹੈ?
ਸਰਕਾਰ ਤੇ ਇਹ ਤਾਂ ਕਿਸੇ ਦਾ ਨਹੀਂ ਜੀ ਪਤਾ ਵੀ ਨਹੀਂ ਬਣ ਸਕਦੀ, ਪਰ ਮੋਦੀ ਮੈਨੂੰ ਇੱਕ ਗੱਲ ਦੱਸ ਦੇਵੇ, ਇਹ ਜਦੋਂ 5 ਸਾਲਾਂ ਚ ਆਇਆ ਸੀ ਮੈਨੂੰ ਚਾਰ ਕੰਮ ਗਿਣਾ ਕੇ ਦਿਖਾ ਦੇ ਕਿ ਕਿਹੜੇ ਕਿਹੜੇ ਮੈਂ ਚੰਗੇ ਕੀਤੇ ਵੇ।
ਜੀ। ਜੀ।
ਜਦੋਂ ਸਿਲੰਡਰ ਸਾਡਾ 400 ਰੁਪਏ ਦਾ ਸੀ, ਕੋਈ 1200 ਦਾ ਵਿਕ ਗਿਆ।
ਜੀ। ਜੀ।
ਕਿਸੇ ਨੇ ਵਿਰੋਧ ਕੀਤਾ?
ਜੀ।
ਕਹਿੰਦੇ ਜੀ ਮੋਦੀ ਬਹੁਤ ਚੰਗਾ ਵੇ। ਕਿਸ ਗੱਲੋਂ ਚੰਗਾ, ਮੈਨੂੰ ਇਹ ਦੱਸਣ।
ਜੀ।
ਲੋਕਾਂ ਨੇ, ਗਰੀਬਾਂ ਦੇ ਬੱਚੇ 12ਵੀਂ 12ਵੀਂ ਪੜ੍ਹ ਜਾਂਦੇ ਸੀ ਜਾਂ BA ਕਰ ਜਾਂਦਾ ਸੀ, ਕਿਸੇ ਬੱਚੇ ਨੂੰ ਇਹ ਹੁੰਦਾ ਸੀ ਕਿ ਮੈਨੂੰ ਨੌਕਰੀ ਮਿਲ ਜਾਏਗੀ। ਹੈਂ, ਸਾਡੇ ਬੱਚਿਆਂ ਨੂੰ ਉਹ ਨੌਕਰੀ ਤਾਂ ਬਿਲਕੁਲ ਸਾਫ਼ ਕਰ ਦਿੱਤੀ। ਕੋਈ ਮਿਲਣ ਦੀ ਆਸ ਹੈ ਕਿਸੇ ਨੂੰ?
ਜੀ।
ਤੁਸੀਂ ਜਿਹੜਾ ਬੈਂਕ ਹੈ ਸਾਡੇ, ਰੇਲਵੇ ਵੇ, ਸਾਡੇ 70 ਸਾਲਾਂ ਤੋਂ ਸਾਡੇ ਜਿਹੜੇ ਬਜ਼ੁਰਗ ਚਲਾਉਂਦੇ ਪਏ ਸੀ, ਉਹ ਬੇਵਕੂਫ ਸੀ? ਇੱਕ ਉਹ 10 ਸਾਲਾਂ 'ਚ ਨਹੀਂ ਚੱਲੇ, 10 ਸਾਲਾਂ 'ਚ ਇਹਨੇ ਪ੍ਰਾਈਵੇਟ ਕਰ ਦਿੱਤੇ। ਕੀ ਲੋੜ ਪਈ ਸੀ ਇਹਨੂੰ ਪ੍ਰਾਈਵੇਟ ਕਰਨ ਦੀ? ਜੇ ਨਹੀਂ ਚਲਾ ਸਕਦਾ ਤਾਂ ਉਹਨੂੰ ਛੱਡ ਦਿੰਦਾ, ਹੱਥ ਖੜੇ ਕਰ ਦਿੰਦਾ। ਲਾਲ ਕਿਲਾ ਸਾਡਾ ਕਿਰਾਏ ਤੇ ਹੀ ਲੈ ਕੇ ਉਹਦਾ ਪ੍ਰੋਗਰਾਮ ਕਰਾਉਂਦੇ ਆ। ਕੀ ਗੱਲ, ਇੰਨੇ ਚਿਰਾਂ ਦੇ ਉਹ ਬੇਵਕੂਫ ਸੀ ਜਿਹਨਾਂ ਨੇ ਚਲਾਇਆ ਦਾ ਸੀ? ਤੁਹਾਨੂੰ ਪਤਾ ਵੇ ਇਹਨੂੰ ਤਾਂ, ਤੁਸੀਂ ਤਾਂ ਕਹਿਣਾ ਵੇ।
ਮੈਂ ਕਹਿੰਦਾ ਜਿਹਨੂੰ ਪਤਾ ਉਹ।
ਔਰ ਪਤਾ ਵੇ, ਪਤਾ ਨਹੀਂ, ਤੁਸੀਂ ਝੋਲੀ ਚੁੱਕੋ। ਮੈਂ ਕਹਿੰਦਾ ਤੁਸੀਂ ਝੋਲੀ ਚੁੱਕੋ। ਜਿਹੜੇ ਕਹਿੰਦੇ ਉੱਪਰ ਦੀ ਸਰਕਾਰ ਵੀ ਆਏ ਤੇ ਥੱਲੇ ਵੀ ਆਏ, ਥੱਲੇ ਕਿੱਦਾਂ ਆਏਗੀ?
BJP ਕਹਿੰਦੀ ਹੈ ਕਿ ਇਸ ਵਾਰ 400 ਪਾਰ।
ਉਹ ਘੰਟਾ ਪਾਰ ਹੋਣਾ ਉਹਦਾ। ਜਿੱਦਾਂ ਦੇ ਬੇਈਮਾਨ ਬੰਦੇ ਵੇ। ਮੋਦੀ ਨੇ ਮੈਨੂੰ ਇਹ ਦੱਸੇ, ਇੰਨਾ ਲੋਕਾਂ ਦੇ ED ਲਾ ਦਿੰਦਾ, ਕਿਸੇ ਕੋ CBI ਲਾ ਦਿੰਦਾ, ਉਹਨਾਂ ਦੇ ਮਗਰ ਤੁਰ ਜਾਂਦੇ ਵੇ। ਹੈਂ, ਉਹਨਾਂ ਨੂੰ ਆਪਣੇ ਚ ਜਦੋਂ ਵਾੜ ਲੈਂਦਾ, ਉਹ ਦੁੱਧ ਨਾਲ ਧੋ ਕੇ ਦੇਵੇ। ਕੀ ਗੱਲ, ਉਹ ਦੁੱਧ ਨਾਲ ਧੋ ਕੇ ਦੇਵੇ? ਕੀ ਗੱਲ, ਉਹ ਪਹਿਲਾਂ ਬੇਈਮਾਨ ਹੁੰਦੇ ਵੇ, ਪਹਿਲਾਂ ਬੇਈਮਾਨ ਹੁੰਦੇ, ਸਭ ਕੁਝ ਹੁੰਦੇ ਵੇ। ਜਦੋਂ ਇਹਨਾਂ ਦੇ ਵਿੱਚ ਜਾਂਦੇ ਵੇ, ਉਹ ਦੁੱਧ ਨਾਲ ਧੋ ਕੇ ਦੇਵੇ। ਕਹਿੰਦੇ ਜੀ ਇਮਾਨਦਾਰ ਬੰਦਾ ਆ ਗਿਆ। ਪਤਾ ਨਹੀਂ ਕਿੱਦਾਂ ਦੇ ਬੇਸ਼ਰਮ ਬੰਦੇ ਵੇ ਕਿ ਜਾਂ ਪ੍ਰਧਾਨ ਮੰਤਰੀ ਵੀ ਬੇਸ਼ਰਮ ਹੈ ਕਿ ਜਿਹੜਾ ਉਹਨਾਂ ਨੂੰ ਲੈ ਲੈਂਦਾ।
ਪੰਜਾਬ 'ਚ ਵੜਨ ਨਹੀਂ ਦਿੰਦੇ ਉਹਨੂੰ।
ਪੰਜਾਬ 'ਚ ਕੋਈ ਵੜਨ ਨਹੀਂ ਦਿੰਦਾ ਉਹਨਾਂ ਨੂੰ, ਜੁੱਤੀਆਂ ਮਾਰ ਕੇ ਭਜਾਉਂਦੇ ਵੇ। ਮੈਂ ਸਿੱਧਾ ਬੋਲਦਾ ਵਾਂ। ਕੋਈ ਰੈਲੀ ਕਰਕੇ ਤੇ ਦਿਖਾਈ ਉੱਥੇ ਪਿੰਡਾਂ ਦੇ ਵਿੱਚ ਜਾ ਕੇ। ਹੰਸਰਾਜ ਜਾਂਦਾ ਵੇ ਨਾ ਤੇ ਕਾਲੇ ਝੰਡੇ ਤੇ ਲੋਕ ਡਾਂਗਾਂ ਲੈ ਕੇ ਤਿਆਰ ਖੜੇ ਹੁੰਦੇ।
ਹੰਸਰਾਜ ਹੰਸ ਕਹਿੰਦਾ ਮੈਂ ਤੁਹਾਡਾ ਭਰਾ ਵਾਂ ਸਾਰਾ, ਮੈਨੂੰ ਵੋਟ।
ਸਾਰੇ ਤੇ ਸਾਡੇ ਭਰਾ ਹੀ ਏ, ਇਹ ਸਾਡੇ ਭਰਾ ਹੀ ਨਹੀਂ ਚੰਗੇ। ਜਿੱਧਰੋਂ ਖਾਣ ਨੂੰ ਮਿਲਿਆ ਉੱਧਰ ਤੁਰ ਗਏ, ਜਿੱਧਰੋਂ ਖਾਣ ਨੂੰ ਮਿਲਿਆ ਉੱਧਰ ਤੁਰ ਗਏ। ਅਰੇ ਆਹ ਉਹ ਤੋਂ ਤੁਸੀਂ ਰਿੰਕੂ ਏ, ਰਿੰਕੂ ਉੱਥੋਂ ਦੇ ਇੱਥੋਂ ਆਮ ਪਾਰਟੀ ਕੋਲੋਂ ਜਿੱਤ ਗਏ। ਕੀ ਹੋਇਆ ਇਹਨੂੰ ਏ? ਕੀ ਬਿਮਾਰੀ ਪਈ ਹੈ? ਰਾਤੋਂ ਰਾਤ ਉਹਨਾਂ 'ਚ ਵੜ ਗਿਆ ਜਾ ਕੇ। ਇਹ ਸਿਰਫ ਮਤਲਬ ਪ੍ਰਸਤ ਲੋਕ ਏ, ਪੈਸੇ ਵਾਸਤੇ ਕਰਦੇ ਵੀ ਸਾਨੂੰ ਪੈਸਾ ਚਾਹੀਦਾ, ਔਰ ਕੁਝ ਨਹੀਂ ਚਾਹੀਦਾ।
ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਇਹਨਾਂ ਦਾ ਆਪਣਾ ਆਪਣਾ ਕਾਰੋਬਾਰ ਚੱਲਣੇ ਚਾਹੀਦੇ ਵੇ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਕਿਵੇਂ ਦੇਖਦੇ ਹੋ, ਕੰਮ ਕੀਤਾ ਉਹਨਾਂ ਨੇ?
ਮੈਂ ਕਿਹਾ ਖੱਡੇ ਤੋਂ ਬੱਸ ਸਟੈਂਡ ਤੋਂ ਰੋਡ ਤੋਂ ਚੱਲ ਪਓ, ਬੱਸ ਸਟੈਂਡ ਤੋਂ ਹਾਂ ਚੱਲ ਪਓ, ਤੁਹਾਨੂੰ ਪਤਾ ਲੱਗ ਜਾਏਗਾ ਕਿੰਨੇ ਕੁ ਕੰਮ ਹੋਏ ਦੇ ਵੇ।
ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਪੰਜਾਬ 'ਚ?
ਕੁਛ ਨਹੀਂ ਹੋਇਆ, ਇਹ ਸਿਰਫ ਗੋਂਗਲੂਆਂ ਦੀ ਮਿੱਟੀ ਝਾੜਨ ਵਾਲੀ ਗੱਲ ਏ।
ਲੋਕਾਂ ਦੇ ਵਿੱਚ ਕਾਫੀ ਰੋਸ਼ ਦੇਖਣ ਨੂੰ ਮਿਲ ਰਿਹਾ ਵਾ ਕਿ ਪੰਜਾਬ ਦੇ ਵਿੱਚ ਜਿਹੜੀ ਸਾਰੀਆਂ ਪਾਰਟੀਆਂ ਇੱਕੋ ਹੀ ਪਾਰਟੀਆਂ ਨੇ, ਹਰ ਇੱਕ ਪਾਰਟੀ ਇਦਾਂ ਹੀ ਕਰਦੀ। ਪਾਪਾ ਜੀ ਬੈਠੇ ਨੇ, ਪਾਪਾ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ।
ਕਿਹੜੀ ਸਰਕਾਰ ਬਣ ਸਕਦੀ ਏ?
ਦੇਖੋ ਜੀ, Punjab ਵਿੱਚ ਨਾ rahul gandhi ਆਉਣੀ, ਨਾ ਮੋਦੀ ਆਉਣੀ।
ਮੋਦੀ ਜਾਂ rahul gandhi? ਫੇਰ ਕਿਹੜੀ ਸਰਕਾਰ ਆਏਗੀ?
ਆਪ ਸਰਕਾਰ ਆਏਗੀ ਦੁਬਾਰਾ।
ਆਮ ਆਦਮੀ ਪਾਰਟੀ ਨੇ ਕੰਮ ਵਧੀਆ ਕੀਤੇ ਪੰਜਾਬ?
ਬਹੁਤ ਅੱਛੇ ਕੀਤੇ ਨੇ, ਗਰੀਬਾਂ ਦਾ ਬਹੁਤ ਕੰਮ ਕੀਤਾ।
ਰਿੰਕੂ ਦੀ ਗੱਲ ਕਰਦੇ ਆ, ਜਿਹੜੀ ਕਾਂਗਰਸ ਛੱਡ ਕੇ ਆਮ ਆਦਮੀ ਗਏ, ਆਮ ਆਦਮੀ ਛੱਡ ਕੇ BJP ਚਲੇ ਗਏ, ਕਿਵੇਂ ਦੇਖਦੇ ਹੋ ਸਾਰਾ?
ਅਸੀਂ ਵੇਖਣਾ ਕਿ ਇਹ ਦਲ ਬਦਲੂ ਬੰਦਾ, ਇਹ ਦਲ ਬਦਲ ਪੈਸੇ ਵਾਸਤੇ ਕਰਦਾ ਪਿਆ।
ਕੀ ਇਹਨਾਂ ਨੂੰ ਕਰਨਾ ਚਾਹੀਦਾ ਇੱਦਾਂ ਲੋਕਾਂ ਦੇ ਨਾਲ ਵਿਸ਼ਵਾਸਘਾਤ?
ਨਹੀਂ ਕਰਨਾ ਚਾਹੀਦਾ। ਇਹ ਜੀ ਪਹਿਲਾ ਵਿਸ਼ਵਾਸ ਲਿਆ ਆਪ ਕੋਲੋਂ ਤਾਂ ਉਹਦਾ ਕਿਉਂ ਤੋੜਿਆ? ਉਹਦਾ ਜਵਾਬ ਦੇਵੇ ਕੀ ਇਹਨੂੰ ਉਹਦਾ ਕੀ ਨੁਕਸ ਕੱਢਿਆ? ਨੁਕਸ ਖੁਦ ਇਹਦੇ ਅੰਦਰ ਸੀ, ਬੇਈਮਾਨੀ ਅੰਦਰ ਵੜੀ ਹੋਈ ਸੀ, ਤਾਂ ਕਰਕੇ ਇਹਨੇ ਅਦਲਾ ਬਦਲੀ ਕੀਤੀ। ਕਿਉਂ ਬਦਲਿਆ? ਜੇ ਬਦਲਣਾ ਸੀ ਤਾਂ ਪਹਿਲੇ ਨਾ ਹੁੰਦਾ ਇੱਧਰ।
ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਸਿਆਣਾ, ਉਮਰ ਤੋਂ ਵੱਡਾ, ਸਭ ਕੁਝ ਪਤਾ ਹੈ ਤੈਨੂੰ, ਪਤਾ ਹੈ, ਪਰ ਤੁਸੀਂ
ਭਾਈ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਲੈਕਸ਼ਨ ਆ ਰਹੇ ਦੁਬਾਰਾ ਪੰਜਾਬ ਦੇ ਵਿੱਚ, ਕਿਹੜੀ ਸਰਕਾਰ ਬਣ ਸਕਦੀ ਹੈ?
ਭਾਈ, ਮੈਂ ਤੁਹਾਨੂੰ ਦੱਸਦਾ ਸਿੱਧੀ ਗੱਲ, ਪ੍ਰਭਦਿਆਲ ਜਿਹੜਾ ਇੱਥੋਂ ਦਾ ਕੌਂਸਲਰ ਹੈ, ਤੁਹਾਡੇ ਸ਼ਰੀਕੇ ਚੋਂ ਹੈ ਜੀ। ਔਰ ਮੈਂ ਆਪਣੇ ਬਾਰੇ ਦੱਸਣਾ ਚਾਹਾਂਗਾ, ਮੈਂ ਕਿਸੇ ਬਾਰੇ ਕੋਈ ਨਹੀਂ ਗੱਲ ਕਰਨੀ, ਠੀਕ ਹੈ? ਸ਼ਰੀਕੇ ਚੋਂ ਹੈ ਉਹ, ਸਾਡੇ ਸ਼ਰੀਕੇ ਚੋਂ ਹੋ ਗਿਆ, ਠੀਕ ਹੈ। ਮੇਰਾ ਨਾਮ ਰਿੰਕੂ ਹੈ, MP Rinku ਬਣਿਆ, ਮੈਨੂੰ ਬੜੀ ਖੁਸ਼ੀ ਹੋਈ ਵੀ ਕੁਝ ਕਰੇਗਾ, ਪਰ ਉਹਨੇ ਕੁਝ ਨਹੀਂ ਕੀਤਾ। ਸਰਨਾਮੀਆਂ ਮੇਰਾ ਹੈ ਨਰਿੰਦਰ ਮੋਦੀ, ਮੇਰਾ ਨਾਮ ਨਰਿੰਦਰ ਹੈ, ਉਹਨੇ ਵੀ ਕੁਝ ਨਹੀਂ ਕੀਤਾ। ਮੈਂ ਤਾਂ ਆਪਣੇ ਤੇ ਲੈ ਕੇ ਚੱਲਦਾ ਪਿਆ। ਕਿਉਂ ਜੀ? ਦੇਖੋ, ਸ਼ਰੀਕੇ 'ਚ ਪ੍ਰਭਦਿਆਲ ਹੈ ਕੌਂਸਲਰ, MP ਹੈਗਾ ਰਿੰਕੂ, ਮੇਰਾ ਛੋਟਾ ਨਾਮ ਰਿੰਕੂ ਹੈ ਤੇ ਮੇਰਾ ਸਰਨੇਮ ਹੈਗਾ ਮੇਰਾ ਨਰਿੰਦਰ ਕੁਮਾਰ, ਤੇ ਮੋਦੀ ਬੈਠਾ ਉੱਤੇ ਉੱਪਰ। ਇਹ ਸਾਰੇ ਰਲ ਮਿਲੀ ਭਗਤ ਹੀ ਹੈ, ਇਹਨਾਂ 'ਚ ਵਿਕਾਸ ਦਾ ਆਉਣ ਦਾ ਕੋਈ ਤਾਂ ਵਿੱਚ ਧਰਮ ਆਣ ਨਹੀਂ ਹੈਗਾ।
ਇਹ ਸਿਰਫ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲੋਕਾਂ ਦੇ ਨਾਲ ਗੱਲਬਾਤ ਕਰਤੀ, ਬਜ਼ੁਰਗ ਬੈਠੇ ਸੀ, ਉਹਨਾਂ ਦਾ ਵੀ ਇਹੀ ਕਹਿਣਾ ਕਿ ਸਾਰੀਆਂ ਪਾਰਟੀਆਂ ਜਿਹੜੇ ਆ ਇੱਕੋ ਹੀ ਪਾਰਟੀਆਂ ਨੇ, ਲੋਕਾਂ ਨੂੰ ਰਲ ਮਿਲ ਕੇ ਜਿਹੜੀਆਂ ਲੁੱਟਦੀਆਂ ਨੇ ਸਾਰੀਆਂ, ਕਿ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਚੱਲ ਰਿਹਾ ਹੈ। ਹੁਣ ਅਗਲੀ ਵਾਰ ਹੋਰ ਜਗ੍ਹਾ ਤੇ ਗੱਲਬਾਤ ਕਰਾਂਗੇ, ਲੋਕਾਂ ਦੇ ਵਿੱਚ ਕੀ ਕਹਿਣਾ ਹੈ ਸਾਰਾ, ਕਿਹੜੀ ਸਰਕਾਰ ਜਿਹੜੀ ਹੈ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਬਣ ਸਕਦੀ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।